ਮੈਸੂ ਮੂ ਸ਼ਹਿਰ ਪਗਰ ਸੰਗਤ ਨਗਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਨਵਾਂ ਸ਼ਹਿਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਆ ਜੋ ਬਰਸਾਤ ਦੀ ਸਿਚੁਏਸ਼ਨ ਬਣੀ ਹੋਈ ਹੈ ਜੋ ਪਾਣੀ ਦੀ ਜੋ ਬਹੁਤ ਜ਼ਿਆਦਾ ਬਹੁਤ ਐਤ ਮਾਤਰਾ ਦੇ ਵਿੱਚ ਪਾਣੀ ਆ ਰਿਹਾ ਹੈਗਾ ਉਹਦੇ ਬਾਰੇ ਇੱਕ ਅਗਰਤ ਕਰਾਣਾ ਚਾਹਾਂਗਾ ਸਾਡੇ ਜ਼ਿਲ੍ਹੇ ਦੇ ਵਿੱਚ ਸਤਲੁਜ ਦਰਿਆ ਦੇ ਨਾਲ ਨਾਲ ਜੋ ਹੈਗਾ ਪਾਣੀ ਦਾ ਸਤਰ ਜਿਹੜਾ ਹੈਗਾ ਪਿਛਲੇ 24 ਘੰਟਿਆਂ ਦੇ ਦੌਰਾਨ ਵਧਿਆ ਸੀਗਾ ਜੋ ਤਕਰੀਬਨ ਜਿਹੜਾ 45000 ਕਿਊਸਿਕ ਚੱਲ ਰਿਹਾ ਸੀਗਾ ਉਹ ਸਵਾ ਲੱਖ ਦੇ ਕਰੀਬ ਕੱਲ ਸ਼ਾਮ ਤੱਕ ਕੱਲ ਰਾਤ ਤੱਕ ਜੋ ਹੈ ਪਾਣੀ ਦਾ ਪ੍ਰਵਾਹ ਸੀਗਾ ਉਹ ਹੁਣ ਕਾਫੀ ਜ਼ਿਆਦਾ ਘਟ ਕੇ 65000 ਕਿਊਸਿਕ ਦੇ ਉੱਪਰ ਆ ਗਿਆ ਹੈਗਾ ਕੁਝ ਇੱਕ ਲੋਕੇਸ਼ਨਸ ਹੈਗੀਆਂ ਨੇ ਜਿਹਦੇ ਉੱਤੇ ਥੋੜੀ ਜੀ ਕ੍ਰਿਟੀਕਲ ਹਾਲਾਤ ਬਣੇ ਸੀਗੇ ਉੱਥੇ ਵੀ ਜਿਹੜੀਆਂ ਆਪਣੇ ਆਡਮਿਨਿਸਟ੍ਰੇਸ਼ਨ ਹੈਗੇ ਡਰੇਨੇਜ ਡਿਪਾਰਟਮੈਂਟ ਹੈਗਾ ਸਾਰਿਆਂ ਨੇ ਜਿਹੜੇ ਉਸ ਲੋਕ ਉੱਥੇ ਦੇ ਪਿੰਡ ਦੇ ਲੋਕ ਸੀਗੇ ਉਹ ਸਾਰਿਆਂ ਨਾਲ ਰਲ ਕੇ ਕਾਫੀ ਜਿਹੜਾ ਹੈਗਾ ਪੂਰੀ ਰਾਤ ਤੇ ਕੱਲ ਪੂਰਾ ਦਿਨ ਕੰਮ ਕਰਦੇ ਰਹੇ ਹੈਗੇ ਨੇ ਤੇ ਉਹਦੇ ਨਾਲ ਜਿਹੜੇ ਵੀ ਆਪਣੇ ਕੋਲ ਬੰਨੀਆਂ ਜਿਹੜੇ ਆਪਣੇ ਕੋਲ ਕੋਈ ਸਟਰਕਚਰ ਬਣੇ ਹੋਏ ਸੀਗੇ ਫਲੱਟ ਨੂੰ ਕੰਟਰੋਲ ਕਰਨ ਦੇ ਉਹਨਾਂ 'ਚ ਜੋ ਨੁਕਸਾਨ ਹੋਇਆ ਸੀਗਾ ਉਹਨੂੰ ਅਸੀਂ 67 ਤੱਕ ਵਾਪਸ ਰਿਪੇਅਰ ਕੀਤਾ ਹੈ ਅ ਦੋ ਤਿੰਨ ਲੋਕੇਸ਼ਨਸ ਥੋੜੀਆਂ ਕ੍ਰਿਟੀਕਲ ਸੀਗੀਆਂ ਬਿਲਾ ਤਾਜੇਵਾ ਬਲਾਚੌਰ ਵਾਲੇ ਪਾਸੇ ਤੇ ਦੂਜੀ ਜਿਹੜੀ ਲੋਕੇਸ਼ਨ ਸੀਗੀ ਉਹ ਢੰਗੜਪੁਰ ਸੀਗੀ ਢੰਗੜਪੁਰ ਦੇ ਵਿੱਚ ਤੇ ਦੋਵੇਂ ਲੋਕੇਸ਼ਨਸ ਮੈਂ ਅੱਜ ਵਿਜ਼ਿਟ ਕਰਕੇ ਆਇਆ ਹਾਂ ਹਾਂ ਢੰਗੜਪੁਰ ਦੇ ਵਿੱਚ ਕਾਫੀ ਜਿਹੜੀ ਹੈਗੀ ਲੇਬਰ ਉੱਥੇ ਕੰਮ ਕਰ ਰਹੀ ਹੈਗੀ ਤੇ ਉੱਥੇ ਜੋ ਵੀ ਸਟਰੈਂਥਨਿੰਗ ਪੈਰ ਕੰਮ ਕਰਨੇ ਹੈਗੇ ਨੇ ਉਸੇ ਕਰ ਰਹੇ ਹੈਗੇ ਆ ਪਿੰਡ ਦੇ ਲੋਕੀ ਉੱਥੇ ਬਹੁਤ ਵੱਡੀ ਤਾਦਾਦ ਵਿੱਚ ਮੌਜੂਦ ਨੇ ਆਪਣੇ ਪਰਸਨਲ ਟਰੈਕਟਰ ਟਰਾਲੀਜ਼ ਉਹਨਾਂ ਨੇ ਉੱਥੇ ਕੰਮ ਤੇ ਲਾਈਆਂ ਹੋਈਆਂ ਹੈਗੀਆਂ ਨੇ ਤੇ ਪ੍ਰਸ਼ਾਸਨ ਦੇ ਨਾਲ ਰਲ ਕੇ ਉੱਥੇ ਜੋ ਵੀ ਚੀਜ਼ਾਂ ਨੂੰ ਠੀਕ ਕਰਨਾ ਹੈਗਾ ਉਸ ਪਾਸੇ ਕੰਮ ਜਾਰੀ ਹੈਗਾ ਅ ਐਸਟੀਐਮ ਸਹਿਬਾਨ ਮੌਕੇ ਤੇ ਹੈਗੇ ਨਹੀਂ ਬੇਲਾ ਤਾਜੇਵਾਲ ਦੇ ਵਿੱਚ ਵੀ ਡਰੇਨੇਜ ਵਿਭਾਗ ਦੀ ਟੀਮ ਪਹੁੰਚੀ ਹੈਗੀਏ ਉੱਥੇ ਜਿਹੜੇ ਕਿ ਬੂਟੇ ਵਧਣੇ ਹੈਗੇ ਨੇ ਜਾਂ ਜੋ ਉੱਥੇ ਕ੍ਰੇਟ ਜੰਬੋ ਬੈਗਸ ਨੂੰ ਯੂਜ਼ ਕਰਕੇ ਉੱਥੇ ਕ੍ਰੇਟ ਲਾਈਕ ਸਟਰਕਚਰ ਕ੍ਰੀਏਟ ਕਰਨੇ ਨੇ ਉਹ ਸਾਰੀਆਂ ਜਿਹੜੀ ਚੀਜ਼ਾਂ ਦਾ ਜਿਹੜਾ ਕੰਮ ਹੈਗਾ ਉੱਥੇ ਚੱਲ ਰਿਹਾ ਹੈਗਾ ਸੋ ਮੈਂ ਜਿਹੜਾ ਨਿਵਾਸੀ ਨੂੰ ਇਹ ਆਸ਼ਵਾਸ਼ਣ ਦੇਣਾ ਚਾਹਣਾ ਹੈਗਾ ਕਿ ਕੱਲ ਜੋ ਕਿ ਬਹੁਤ ਸਵਾ ਲੱਖ ਕਿਉਂ ਸਿਕ ਦੇ ਕਰੀਬ ਪਾਣੀ ਸੀਗਾ ਉਹ ਅਸੀਂ ਬੜੇ ਵਧੀਆ ਤੇ ਸੁਚੇਤ ਜੇ ਢੰਗ ਨਾਲ ਜਿਹੜਾ ਹੈਗਾ ਪਾਣੀ ਸਾਡੇ ਜ਼ਿਲ੍ਹੇ ਦੇ ਵਿੱਚੋਂ ਪਾਸ ਕਰ ਗਿਆ ਹੈਗਾ ਹੁਣ ਜੇ ਅੱਗੇ ਪਾਣੀ ਜਿਹੜਾ ਹੈਗਾ ਜਿਵੇਂ ਹੁਣ 65000 ਚੱਲ ਰਿਹਾ ਤੇ ਜੇ ਹੋਰ ਘਟਦਾ ਰਿਹਾ ਤੇ ਸਾਡੇ ਵਾਸਤੇ ਜੋ ਸਿਚੁਏਸ਼ਨ ਹੈ ਉਹ ਕਾਫੀ ਨਾਰਮਲ ਰਹੇਗੀ ਤੇ ਕਿਸੇ ਤਰੀਕੇ ਨਹੀਂ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈਗੀ ਤੇ ਪ੍ਰਸ਼ਾਸਨ ਜਿਹੜਾ ਹੈਗਾ ਉਹ 24 ਘੰਟੇ ਜਿਹੜਾ ਹੈਗਾ ਫਲਡ ਸਿਚੁਏਸ਼ਨ ਨੂੰ ਮੋਨੀਟਰ ਕਰ ਰਿਹਾ ਹੈਗਾ ਤੇ ਪਿੰਡ ਦੇ ਜਿਹੜੇ ਲੋਕੀ ਨੇ ਏਰੀਆ ਦੇ ਲੋਕੀ ਨੇ ਲੋਕਲ ਨਿਵਾਸੀ ਨੇ ਲੋਕਲ ਜਿਹੜੇ ਪੋਲਿਟਿਕਲ ਰਿਪਰੈਜ਼ੈਂਟੇਟਿਵਸ ਨੇ ਉਹ ਸਾਰੇ ਜਿਹੜੇ ਹੈਗੇ ਨੇ ਮੌਕੇ ਦੇ ਉੱਤੇ ਫੀਲਡ ਦੇ ਉੱਤੇ ਹੈਗੇ ਨੇ ਜੋ ਕਿਸੇ ਤਰੀਕੇ ਦੇ ਕੋਈ ਘਬਰਾਹਟ ਨਹੀਂ ਲੋੜ